ਸ਼੍ਰੀ ਅਨੰਦਪੁਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਮਲਵਿੰਦਰ ਸਿੰਘ ਕੰਗ ਅੱਜ ਨਾਮਜ਼ਦਗੀ ਪੱਤਰ ਦਾਖਲ ਕਰਨਗੇ। ਇਸ ਤੋਂ ਪਹਿਲਾਂ ਉਹ ਇਤਿਹਾਸਕ ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ ਵਿਖੇ ਮੱਥਾ ਟੇਕਣ ਪਹੁੰਚੇ ਅਤੇ ਲੋਕ ਸਭਾ ਚੋਣਾਂ 'ਚ ਆਪਣੀ ਜਿੱਤ ਨੂੰ ਲੈ ਕੇ ਅਰਦਾਸ ਕੀਤੀ। ਇਸ ਤੋਂ ਬਾਅਦ ਉਹ ਨਾਮਜ਼ਦਗੀ ਪੱਤਰ ਦਾਖਲ ਕਰਨ ਲਈ ਰੋਪੜ ਲਈ ਰਵਾਨਾ ਹੋ ਗਏ। ਉੱਥੇ ਹੀ ਇਸ ਮੌਕੇ ਮਲਵਿੰਦਰ ਸਿੰਘ ਕੰਗ ਨੇ ਬਿਆਨ ਦਿੱਤਾ, ਕਿਹਾ ਭਾਜਪਾ ਨੂੰ ਚਾਰ ਸੌ ਛੱਡੋ ਚਾਲੀ ਸੀਟਾਂ ਵੀ ਨਹੀਂ ਆਉਣਗੀਆਂ। ਉੱਥੇ ਹੀ ਮੋਹਾਲੀ ਦੇ ਹਲਕਾ ਵਿਧਾਇਕ ਕੁਲਵੰਤ ਸਿੰਘ ਵੀ ਉਹਨਾਂ ਦੇ ਨਾਲ ਮੌਜੂਦ ਸਨ। ਉਹਨਾਂ ਨੇ ਕਿਹਾ ਕਿ ਵਿਧਾਨ ਸਭਾ ਨਾਲੋਂ ਹੁਣ ਵੱਡੀ ਲੀਡ ਨਾਲ ਮਲਵਿੰਦਰ ਸਿੰਘ ਕੰਗ ਜਿੱਤਣਗੇ।
ਪਰ ਜਿਹੜਾ ਹੈ ਨੋਮੀਨੇਸ਼ਨ ਕਰਨ ਜਾ ਰਹੇ ਹਾਂ, ਅ, ਨਾਮਜ਼ਦਗੀ ਫਾਰਮ ਭਰਨ, ਔਰ ਕੰਪੇਨ ਬਹੁਤ ਅੱਛੀ ਚੱਲ ਰਹੀ ਹੈ। ਪਿਛਲੇ ਡੇਢ ਮਹੀਨੇ ਤੋਂ ਵੱਖ-ਵੱਖ ਹਲਕਿਆਂ 'ਚ ਸਾਡਾ ਚਾਰ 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 ਗੇੜੇ ਲੱਗ ਗਏ ਆ। ਲੋਕਾਂ 'ਚ ਬੜਾ ਉਤਸ਼ਾਹ ਆ। ਭਗਵੰਤ ਮਾਨ ਜੀ ਦੀ ਸਰਕਾਰ ਤੋਂ ਲੈ ਕੇ ਲੋਕ ਬੜੇ ਖੁਸ਼ ਹੈ, ਸੰਤੁਸ਼ਟ ਹੈ ਔਰ ਲੋਕਾਂ ਨੇ ਮਨ ਬਣਾਇਆ ਹੈ ਕਿ ਜਿਹੜੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਹੈ, ਉਹ ਮਾਨ ਸਾਹਿਬ ਦੀ ਅਗਵਾਈ 'ਚ ਆਮ ਆਦਮੀ ਪਾਰਟੀ ਪੰਜਾਬ 'ਚੋਂ ਜਿੱਤੂਗੀ।
ਅੱਛਾ ਕੰਗ ਸਾਹਿਬ, ਸਾਰਾ ਤੁਸੀਂ ਰੌਂਡ ਲਾਤਾ, ਕੀ ਲੋਕਾਂ ਦਾ ਜਿਹੜਾ ਦੇਖਿਆ, ਮਤਲਬ ਲਾਤੇ ਤੁਸੀਂ ਰੌਂਡ, ਤੇ ਬੀਜੇਪੀ ਵੱਲੋਂ ਹੁਣ ਜਿਹੜਾ ਕੈਂਡੀਡੇਟ ਉਤਾਰਿਆ ਗਿਆ, ਲੱਗਦਾ ਮੁਕਾਬਲਾ ਕਰੂਗਾ ਜਾਂ ਤੁਹਾਨੂੰ ਲੱਗਦਾ ਕਿ
ਚਾਰ ਰਾਉਂਡ ਲਾਏ ਆ। ਕੌਣ ਹੈ ਪਤਾ ਹੀ ਨਹੀਂ ਸਾਨੂੰ ਤੇ ਕੌਣ ਹੈ ਇਹ, ਤੇ ਹੁਣ ਖਾਨਾ ਪੂਰਤੀ ਕਰ ਰਹੇ ਆ। ਜਦੋਂ ਨੋਮੀਨੇਸ਼ਨ ਭਰੀਆਂ ਜਾਣ ਲੱਗੀਆਂ ਉਦੋਂ ਕੈਂਡੀਡੇਟ ਨਾਲ ਕੋਈ ਕੋਈ ਨਹੀਂ ਹੈ ਟੱਕਰ ਮੇਂ, ਕਿਉਂ ਪੜੇ ਹੋ ਚੱਕਰ ਮੇਂ। ਭਗਵੰਤ ਮਾਨ ਤੇ ਲੋਕ ਭਰੋਸਾ ਕਰਦੇ, ਅਸੀਂ ਉਹਨਾਂ ਦੇ ਸਿਪਾਹੀ ਹਾਂ।
ਅੱਛਾ, ਕਿਸ ਤਰ੍ਹਾਂ ਦਾ ਮੁਕਾਬਲਾ ਮੰਨਦੇ ਹੋ ਫਿਰ ਇਸ ਵਾਰ, ਕਿਉਂਕਿ ਦੇਖ ਹੀ ਲਿਆ ਤੁਸੀਂ ਸਾਰਾ ਕੁਝ ਘੁੰਮ ਕੇ?
ਗਵਰਨੈਂਸ ਵਰਸੇਜ ਨਫ਼ਰਤ ਦੀ ਰਾਜਨੀਤੀ ਵਰਸੇਜ ਕਰਪਟ ਜਿਹੜਾ ਟੱਬਰਾਂ ਦਾ ਕਬਜ਼ਾ ਰਿਹਾ ਪੰਜਾਬ 'ਚ ਉਹਨਾਂ ਨਾਲ, ਔਰ ਲੋਕਾਂ ਨੇ ਪਹਿਲਾਂ ਹੀ ਮਨ ਬਣਾਇਆ, ਕਰਪਟ ਜਿਹੜੇ ਟੱਬਰ ਸੀ ਉਹ ਸਾਰੇ ਬਾਹਰ ਕਰਤੇ ਆ। ਨਫ਼ਰਤ ਦੀ ਰਾਜਨੀਤੀ ਨੂੰ ਵੀ ਦੋ ਹਜ਼ਾਰ ਚੌਵੀ 'ਚ ਦੇਸ਼ ਚੋਂ ਲੋਕ ਬਾਹਰ ਕਰ ਦਿੱਤੇ।
ਤਾਂ ਕੰਗ ਸਾਹਿਬ, ਲਗਾਤਾਰ ਇੱਥੋਂ ਲੋਕ ਜਿੱਤਦੇ ਰਹੇ ਨੇ ਕੈਂਡੀਡੇਟ, ਤੁਸੀਂ ਵੀ ਕੈਂਡੀਡੇਟ ਤੌਰ ਤੇ ਹੁਣ ਸਾਰੇ ਹਲਕੇ 'ਚ ਘੁੰਮ ਲਏ ਹੋ, ਕੋਈ ਦਿਖਿਆ ਤੁਹਾਨੂੰ ਵਿਕਾਸ ਜਾਂ ਕੋਈ ਵੱਡਾ ਪ੍ਰੋਜੈਕਟ ਆ ਜਿਹੜਾ anandpur sahib ਹਲਕੇ ਦੇ ਵਿੱਚ ਆਇਆ ਹੋਵੇ?
ਤਰਤਾਲੀ ਹਜ਼ਾਰ ਸਰਕਾਰੀ ਨੌਕਰੀਆਂ ਦਿੱਤੀਆਂ ਮਾਨ ਸਾਹਿਬ ਨੇ, ਕੋਈ ਰਿਸ਼ਵਤ ਨਹੀਂ, ਕੋਈ ਸਿਫਾਰਿਸ਼ ਨਹੀਂ। ਕਿਸਾਨਾਂ ਨੂੰ ਨਿਰਵਿਘਨ ਬਿਜਲੀ ਦਿੱਤੀ ਹੈ, ਨਹਿਰੀ ਪਾਣੀ ਦਿੱਤਾ ਜਾ ਰਿਹਾ ਹੈ, ਨੱਬੇ ਪਰਸੈਂਟ ਲੋਕਾਂ ਨੂੰ ਬਿਜਲੀ ਦਾ ਬਿੱਲ ਫ੍ਰੀ ਕੀਤਾ ਹੈ। ਕਿਸੇ ਨੂੰ ਕੋਈ ਐਪਲੀਕੇਸ਼ਨ ਨਹੀਂ ਦੇਣੀ ਪਈ, ਕੋਈ ਸਿਫਾਰਿਸ਼ ਨਹੀਂ ਲਾਉਣੀ ਪਈ, ਕਿਸੇ ਆਫਿਸ ਨਹੀਂ ਜਾਣਾ ਪਿਆ। ਟਰਾਂਸਪੋਰਟ ਮਾਫੀਆ ਖਤਮ ਕੀਤਾ, ਟੋਲ ਪਲਾਜ਼ੇ ਬੰਦ ਕੀਤੇ ਆ, ਲੀਡਰਾਂ ਦੀਆਂ ਦਸ ਦਸ ਪੈਨਸ਼ਨਾਂ ਬੰਦ ਕੀਤੀਆਂ। ਇੱਕ ਟਰਾਂਸਪੈਰੈਂਟ ਔਰ ਅਕਾਊਂਟੇਬਲ ਗਵਰਨੈਂਸ ਜਿਹੜੀ ਆ ਉਹ ਦੋ ਸਾਲਾਂ ਚ ਮਾਨ ਸਾਹਿਬ ਨੇ ਦੇ ਕੇ ਦਿਖਾਈ ਆ।
ਵਿਰੋਧੀਆਂ ਵੱਲੋਂ ਕੋਈ ਕੰਮ ਕੀਤੇ ਲੱਗੇ ਨੇ ਹਲਕੇ ਦੇ ਵਿੱਚ, ਕੋਈ ਵੱਡਾ ਪ੍ਰੋਜੈਕਟ ਆਇਆ ਹੋਵੇ ਵੀ ਹਾਂ ਉਹਦੇ ਤੇ ਉਹ ਮਾਣ ਕਰ ਸਕਣ?
ਨਹੀਂ, ਵਿਰੋਧੀਆਂ ਨੇ ਵੱਡੇ ਵੱਡੇ ਪ੍ਰੋਜੈਕਟ ਲਿਆਂਦੇ ਆ, ਵੱਡੇ ਹੋਟਲ ਆਪਦੇ ਲਈ ਲਿਆਂਦੇ ਆ, ਵੱਡੀਆਂ ਵੱਡੀਆਂ ਬੱਸਾਂ ਉਹਨਾਂ ਨੇ ਆਪਦੇ ਲਈ ਪਾਈਆਂ ਸੀ, ਵੱਡੇ ਵੱਡੇ ਠੇਕੇ ਵਿਰੋਧੀਆਂ ਨੇ ਲੈ ਰੱਖੇ ਸੀ, ਲੇਕਿਨ ਸਾਰੇ ਦੋ ਹਜ਼ਾਰ ਬਾਈ ਚ ਪੰਜਾਬ ਦੇ ਲੋਕਾਂ ਨੇ ਧੋਤੇ ਆ। ਹੁਣ ਮਸਲਾ ਮਸਲਾ ਆਇਆ ਦੇਸ਼ ਦੇ ਸੰਵਿਧਾਨ ਔਰ ਲੋਕਤੰਤਰ ਨੂੰ ਬਚਾਉਣ ਦਾ, ਨਫ਼ਰਤ ਦੀ ਰਾਜਨੀਤੀ ਨੂੰ ਭਜਾਉਣ ਦਾ। ਅਰਵਿੰਦ ਕੇਜਰੀਵਾਲ ਜੀ ਦੀ ਉਹਦੀ ਅਗਵਾਈ ਕਰ ਰਹੇ ਆ, ਅਸੀਂ ਉਹਨਾਂ ਦੇ ਸਿਪਾਹੀ ਆ। ਮਾਨ ਸਾਹਿਬ ਦੀ ਅਗਵਾਈ ਤੇਰਾਂ ਦੀਆਂ ਤੇਰਾਂ ਸੀਟਾਂ ਆਮ ਆਦਮੀ ਪਾਰਟੀ।
ਕੇਂਦਰ ਦੇ ਵਿੱਚ ਲੱਗਦਾ ਕਿ ਮੋਦੀ ਦੁਬਾਰਾ ਚਾਰ ਸੌ
ਚਾਲੀ ਨਹੀਂ ਹੁੰਦੀ ਜੀ, ਚਾਲੀ ਵੀ ਮੁਸ਼ਕਲ ਹੈ।
ਦੇਖੋ, ਮਾਹੌਲ ਤੁਸੀਂ ਦੇਖਿਆ, ਮੇਲੇ ਵਰਗਾ ਮਾਹੌਲ ਆ। ਸਾਰੇ ਲੋਕਾਂ ਨੂੰ ਚਾਅ ਚੜਿਆ ਹੋਇਆ ਵੀ ਆਮ ਆਦਮੀ ਪਾਰਟੀ ਨੂੰ ਜਿੱਦਾਂ ਪਹਿਲਾਂ ਜਿਤਾਇਆ ਸੀ, ਉਦਾਂ ਹੀ ਹੁਣ ਤੇਰਾਂ ਤੇਰਾਂ ਸੀਟਾਂ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜਣ ਲਈ ਲੋਕ ਤਿਆਰ ਬੈਠੇ ਨੇ ਔਰ ਇਸੇ ਇਹੀ ਮਾਹੌਲ ਤੁਸੀਂ ਬਣਿਆ ਹੋਇਆ ਇੱਥੇ ਦੇਖ ਰਹੇ ਹੋ।
ਦੋ ਹਜ਼ਾਰ ਬਾਈ ਚ ਮੋਹਾਲੀ ਤੋਂ ਵੱਡੀ ਲੀਡ ਸੀ, ਬਰਕਰਾਰ ਰਹੂਗੀ ਲੀਡ ਜਾਂ ਤੁਹਾਨੂੰ ਲੱਗਦਾ ਕਿ ਵਧੂ ਜਾਂ ਘਟੂਗੀ?
ਨਹੀਂ ਨਹੀਂ ਵਧੂਗੀ, ਘਟਣ ਦਾ ਮਤਲਬ ਹੈ ਨਹੀਂ, ਕੰਮ ਕੀਤੇ ਨੇ ਜੀ, ਲੀਡ ਵਧੂਗੀ ਮੋਹਾਲੀ ਤੋਂ ਬਗੈਰ, ਬਹੁਤ ਜ਼ਿਆਦਾ ਵਧੂਗੀ, ਤੁਸੀਂ ਦੇਖੋ।